ਸਾਡਾ ਪੰਜਾਬ ਤਾਂ ਬੜਾ ਵਧੀਆ ਹੁੰਦਾ ਸੀਗਾ, ਰਲ ਮਿਲ ਕੇ ਰਹਿਣ ਵਾਲਾ ਸੀਗਾ। ਜਦੋਂ ਦੇ ਇੱਥੇ ਦੇ ਪ੍ਰਵਾਸੀ ਆਉਣ ਲੱਗੇ ਆ ਤੇ ਉਹਨੀ ਇਹਨੂੰ ਪੰਜਾਬ ਨੂੰ ਹੋਰ ਹੀ ਲੈਵਲ ਤੇ ਲੈ ਗਏ ਆ।
ਦੇਖੋ ਜੀ, ਇਹੋ ਜਿਹੀ ਜਿਹੜੀ ਇੱਕ ਘਿਨਾਉਣੀ ਘਟਨਾ ਆ, ਜਿਹੜੇ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਇੰਨੀ ਦਰਿੰਦਗੀ ਭਰਿਆ ਇਹ ਕੰਮ ਕੀਤਾ, ਇਹੋ ਜਿਹੇ ਇਨਸਾਨ ਨੂੰ ਜ਼ਮੀਨ ਤੇ ਤਾਂ ਕੀ, ਮੇਰੇ ਖਿਆਲ ਤਾਂ ਰੱਬ ਵੀ ਉਹੋ ਜਿਹੇ ਬੰਦੇ ਨੂੰ ਮਾਫ ਨਹੀਂ ਕਰ ਸਕਦਾ।
ਸਾਡਾ ਮੁੰਡਾ ਚੱਲ ਗਿਆ, ਪਰ ਗਾਹਾਂ ਕਿਸੇ ਤੇ ਨਾ ਹੋਵੇ। ਪ੍ਰਸ਼ਾਸਨ ਅੱਗੇ ਇਹ ਬੇਨਤੀ ਆ ਵੀ ਉਹਨੂੰ ਚਾਹੇ ਦੇਣੀ ਫਾਂਸੀ ਆ, ਅੰਦਰ ਨਹੀਂ ਦੇਣੀ, ਬਾਹਰ ਦਵੋ ਫਾਂਸੀ।
ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਕੋਈ ਵੀ ਪ੍ਰਵਾਸੀ ਆਉਂਦਾ ਆ ਬਾਹਰੋਂ, ਉਹਦੀ ਥੋੜ੍ਹੀ ਜਿਹੀ ਵੈਰੀਫਿਕੇਸ਼ਨ ਵਗੈਰਾ ਕੀਤੀ ਜਾਵੇ।
ਹੁਣ ਸਾਡੇ ਨਾਲ ਉੱਧਰ ਮੀਡੀਆ ਨਾਲ ਮਤੇ ਪੈ ਰਹੇ ਆ, ਸਾਡੇ ਪਿੰਡ ਵਾਲਾ ਹੁਸ਼ਿਆਰਪੁਰ ਜ਼ਿਲ੍ਹਾ ਮੇਰਾ, ਮੈਂ ਆਪਣੇ ਰਿਸ਼ਤੇਦਾਰਾਂ ਕੋਲ ਰਹਿੰਦਾ ਇੱਥੇ, ਉੱਧਰ ਮਤੇ ਪੈ ਰਹੇ, ਪਿੰਡਾਂ 'ਚੋਂ ਕੱਢ ਰਹੇ ਅਸੀਂ। ਇੱਧਰ ਵੀ ਮਤੇ ਆਪਾਂ ਪਾਵਾਂਗੇ ਤੇ ਇੱਧਰੋਂ ਵੀ ਇਹਨਾਂ ਨੂੰ ਕੱਢਾਂਗੇ ਬਾਹਰ।
ਸੋ ਕੋਈ ਇਹੋ ਜਿਹੇ ਕਾਨੂੰਨ ਬਣਾਏ ਜਾਣ ਜਿਨ੍ਹਾਂ ਨੂੰ ਇੱਕ ਉਦਾਹਰਣ ਹੀ ਪੇਸ਼ ਕੀਤੀ ਜਾਵੇ ਕਿ ਇਹੋ ਜਿਹੀ ਸਜ਼ਾ ਇਸ ਬੰਦੇ ਨੂੰ ਦਿੱਤੀ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਤੇ ਕਿਸ ਇੱਦਾਂ ਦੀ ਘਿਨਾਉਣੀ ਹਰਕਤ ਕਰਨ ਤੋਂ ਪਹਿਲਾਂ ਬੰਦਾ 100 ਵਾਰੀ ਸੋਚੇ।
ਵੀ ਸਾਡੀ ਪਿੰਡ ਵੱਲੋਂ ਤੇ ਫੈਮਿਲੀ ਵੱਲੋਂ, ਇਲਾਕੇ ਵੱਲੋਂ ਪ੍ਰਸ਼ਾਸਨ ਨੂੰ ਇਹੀ ਆ ਜੀ ਬੇਨਤੀ ਵੀ ਇਹ ਜਿਹੜਾ ਦਰਿੰਦਾ ਆ, ਇਹ ਬਾਹਰ ਨਹੀਂ ਆਉਣਾ ਚਾਹੀਦਾ ਜੀ। ਇਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ, ਉਹ ਫਾਂਸੀ ਦੀ ਸਜ਼ਾ, ਔਰ ਇਹਨੂੰ ਫਾਸਟ ਟਰੈਕ ਦੇ ਵਿੱਚ ਪਾ ਕੇ ਇਹਦਾ ਜਿਹੜਾ ਫੈਸਲਾ ਆ, ਉਹ ਬਹੁਤ ਜਲਦੀ ਦਿੱਤਾ ਜਾਵੇ ਜੀ।
ਜਦੋਂ ਸਾਡੇ ਪਿੰਡ 4:30 ਵਜੇ ਖਬਰ ਆਈ ਮੋਬਾਈਲ ਦੇ ਉੱਤੇ, ਫਿਰ ਸਾਡੇ ਪਿੰਡ 'ਚ ਇੱਕਦਮ ਹੀ ਹਫੜਾ ਦਫੜੀ ਮਚ ਗਈ ਤੇ ਸਾਡਾ ਆਪਣਾ ਮੁੰਡਾ, ਸਾਰੇ ਮਹੱਲੇ ਨੂੰ ਦੌੜ ਭੱਜ ਪੈ ਗਈ ਸੀ।
ਅਸੀਂ ਇੰਨੇ ਦਰਦ ਵਿੱਚ ਆ, ਜਿੱਦਾਂ ਮਤਲਬ ਸਾਰਾ ਹੀ ਜਿੰਨਾ ਵੀ ਮਤਲਬ ਜੋ ਜੋ ਬੱਚਾ ਜਿਹੜਾ ਆ ਵੀ ਉਹਦੀ ਇਹੋ ਜਿਹੀ ਮਤਲਬ ਹਾਲਤ ਸੀ ਵੀ ਉਹ ਦੱਸਣ ਯੋਗ ਨਹੀਂ ਜੀ।
ਸੋ ਪਿੰਡ ਭਾਣੂਕੀ ਪਹੁੰਚੇ ਆ, ਜਿੱਥੇ ਕਿ ਬੱਚੇ ਦਾ ਐਕਚੁਅਲ ਘਰ ਵੀ ਹੈ ਜੀ, ਅਸਲ ਘਰ ਇੱਥੇ ਹੈ, ਬੱਚੇ ਦਾ ਸੰਸਕਾਰ ਇੱਥੇ ਹੁੰਦਾ। ਬੱਚੇ ਦੇ ਪਰਿਵਾਰਕ ਮੈਂਬਰ ਨੇ ਸਾਡੇ ਨਾਲ ਖੜੇ ਨੇ, ਮੁਹੱਲਾ ਨਿਵਾਸੀ ਨਾਲ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਕਿਤੇ ਨਾ ਕਿਤੇ ਜਿਹੜਾ ਅਸਰ ਆ ਜੀ, ਇਹ ਇਕੱਲੇ ਇੱਕ ਪਿੰਡ ਤੇ ਨਹੀਂ ਪਿਆ ਜਾਂ ਇੱਕ ਘਰ ਤੇ ਨਹੀਂ ਪਿਆ, ਪੂਰੇ ਸੂਬੇ ਤੇ ਪਿਆ ਹੋਇਆ, ਪੂਰੇ ਪੰਜਾਬ ਦੇ ਲੋਕਾਂ 'ਚ ਸੋਗ ਦਾ।
ਸੌਰੀ ਆ, ਮੈਂ ਤੁਹਾਡੀ ਜਿੱਦਾਂ ਗੱਲ ਕਰਦਾ ਸਰ ਜੀ, ਇਹ ਜਿਹੜਾ ਮਤਲਬ ਇਹੋ ਜਿਹੀ ਘਿਨਾਉਣੀ ਹਰਕਤ ਹੋਈ ਆ, ਇਹਦੀ ਜਿਹੜੀ ਨਿੰਦਾ ਆ ਮਤਲਬ ਸਾਰੇ ਹਿੰਦੁਸਤਾਨ 'ਚ ਹੋ ਰਹੀ ਆ। ਹਿੰਦੁਸਤਾਨ ਤੋਂ ਇਲਾਵਾ ਦੇਖੋ ਸਾਡੀਆਂ ਆਪਣੀਆਂ ਫੈਮਲੀਆਂ, ਸਾਡੇ ਬ੍ਰਦਰ ਆ ਉੱਧਰ ਸਾਰਾ, ਜਿੱਦਾਂ ਸਾਡੀਆਂ ਸਿਸਟਰ ਆ, ਮਤਲਬ ਤਕਰੀਬਨ ਜਿਹੜੀ ਇਹ ਖਬਰ ਆ ਸਾਰੇ ਵਰਲਡ ਵਿੱਚ ਜਿਹੜੀ ਆ ਫੈਲ ਚੁੱਕੀ ਆ ਜੀ। ਤੇ ਦੂਸਰੀ ਗੱਲ ਇਹ ਜੀ, ਮੈਂ ਅੱਗੇ ਵੀ ਦੋ ਬਾਈਟਾਂ ਦਿੱਤੀਆਂ ਜਿੱਦਾਂ ਵੀ ਸਾਡੀ ਪਿੰਡ ਵੱਲੋਂ ਤੇ ਫੈਮਿਲੀ ਵੱਲੋਂ, ਇਲਾਕੇ ਵੱਲੋਂ ਪ੍ਰਸ਼ਾਸਨ ਨੂੰ ਇਹੀ ਆ ਜੀ ਬੇਨਤੀ ਵੀ ਇਹ ਜਿਹੜਾ ਦਰਿੰਦਾ ਆ, ਇਹ ਬਾਹਰ ਨਹੀਂ ਆਉਣਾ ਚਾਹੀਦਾ ਜੀ। ਇਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ, ਉਹ ਫਾਂਸੀ ਦੀ ਸਜ਼ਾ, ਔਰ ਇਹਨੂੰ ਫਾਸਟ ਟਰੈਕ ਦੇ ਵਿੱਚ ਪਾ ਕੇ ਇਹਦਾ ਜਿਹੜਾ ਫੈਸਲਾ ਆ, ਉਹ ਬਹੁਤ ਜਲਦੀ ਦਿੱਤਾ ਜਾਵੇ ਜੀ, ਤਾਂ ਕਿ ਪਿੰਡ ਨਿਵਾਸੀਆਂ ਨੂੰ, ਫੈਮਿਲੀ ਮੈਂਬਰਾਂ ਨੂੰ, ਇਲਾਕਾ ਨਿਵਾਸੀਆਂ ਨੂੰ ਅਸੀਂ ਪ੍ਰਸ਼ਾਸਨ ਤੋਂ ਇਹ ਆਸ ਕਰੀਏ ਹਾਂ ਵੀ ਜੇ ਕੋਈ ਅੱਗੇ ਤੋਂ ਵੀ ਇਹੋ ਜਿਹਾ ਕੰਮ ਕਰੂਗਾ ਤੇ ਉਹ ਕਰਨ ਲੱਗਾ ਡਰੂਗਾ ਜੀ। ਹਾਂਜੀ,
ਦੇਖੋ, ਇਸ ਮਹਿਜ਼ 5 ਸਾਲ ਦਾ ਬੱਚਾ ਸੀਗਾ ਜੀ, ਤੇ ਸੋਚ ਕੇ ਵੀ ਡਰ ਲੱਗਦਾ, ਕਿਉਂਕਿ ਜਦੋਂ ਇਹੋ ਜਿਹੀ ਹਰਕਤ ਸਾਹਮਣੇ ਸਾਰਿਆਂ ਦੀ ਆਉਂਦੀ ਹੈ ਕਿ ਬੱਚੇ ਨੂੰ ਪਹਿਲਾਂ ਕਿਡਨੈਪ ਕੀਤਾ ਗਿਆ, ਫਿਰ ਉਸ ਕਿਸ ਤਰੀਕੇ ਦੇ ਨਾਲ ਉਹ ਦਰਿੰਦਗੀ ਹਰਕਤ ਜਿਹੜੀ।
ਅਸੀਂ ਇੰਨੇ ਦਰਦ ਵਿੱਚ ਆ, ਜਿੱਦਾਂ ਮਤਲਬ ਸਾਰਾ ਹੀ ਜਿੰਨਾ ਵੀ ਮਤਲਬ ਜੋ ਜੋ ਬੱਚਾ ਜਿਹੜਾ ਆ ਵੀ ਉਹਦੀ ਇਹੋ ਜਿਹੀ ਮਤਲਬ ਹਾਲਤ ਸੀ ਵੀ ਉਹ ਦੱਸਣ ਯੋਗ ਨਹੀਂ ਜੀ। ਵੀ ਮਤਲਬ ਮੈਂ ਜਿੱਦਾਂ ਰਾਤੀ ਬੈਠਾ ਸੀ, ਜਿੱਦਾਂ ਮੈਂ ਸੌਣ ਦੀ ਤਿਆਰੀ ਦੇ ਵਿੱਚ ਸੀ, ਮੈਂ ਇੱਕ ਗੱਲ ਸੋਚਦਾ ਸੀ, ਮੈਂ ਕਿਹਾ ਆਪਾਂ ਆਮ ਕਈ ਵਾਰੀ ਖਬਰ ਸੁਣੀਦੀ ਆ ਵੀ ਮਤਲਬ ਫਲਾਨੇ ਸ਼ਹਿਰ 'ਚ ਜਾਂ ਪਿੰਡ ਵਿੱਚ ਜਿਹੜਾ ਇੱਕ ਤਾਂਤਰਿਕ ਆ ਉਹ ਬੱਚੇ ਨੂੰ ਚੱਕ ਕੇ ਲੈ ਗਿਆ। ਉਹ ਲੈ ਕੇ ਜਾਂਦਾ ਜੀ, ਉਹ ਕੀ ਕਰਦਾ, ਆਮ ਆਮ ਹੀ ਦੇਖਦੇ ਹੀ ਆ ਵੀ ਕੀ ਕੀਤਾ ਉਹਨੇ, ਮਤਲਬ ਪੂਜਾ ਪਾਠ ਕੀਤੀ, ਉਹਨੂੰ ਬੱਚੇ ਦੀ ਜਿਹੜੀ ਬਲੀ ਦੇ ਦਿੱਤੀ ਜੀ, ਉਹ ਬੱਚੇ ਨੂੰ ਖਤਮ ਕਰ ਦਿੱਤਾ ਜੀ, ਮਤਲਬ ਇੱਕੋ ਵਾਰੀ। ਇਹ ਜਿਹੜਾ ਸਾਡਾ ਬੱਚਾ ਆ, ਸੋਚ ਕੇ ਵੀ ਜਿੱਦਾਂ ਚੌਂਚਣੀਆਂ ਆਉਂਦੀਆਂ ਜੀ ਵੀ ਸਾਡੇ ਬੱਚੇ ਨਾਲ ਇੰਨਾ ਜਿਹੜੀ ਘਿਨਾਉਣੀ ਹਰਕਤ ਕੀਤੀ ਆ, ਸਾਡੇ ਬੱਚੇ ਦੀ ਜਾਨ ਕਿੱਦਾਂ ਨਿਕਲੀ ਹੋਊਗੀ ਜੀ, ਹੈ ਨਾ।
ਇਹ ਸੋਚ ਕੇ ਆਪ ਦੀ ਵੀ ਰੂਹ ਕੰਬਦੀ ਹੈ ਜੀ।
ਮੈਂ ਕਿਹਾ ਪੁੱਛੋ ਨਾ, ਮਤਲਬ ਬਲੀਵ ਕਰੋ ਜਿੱਦਾਂ ਇੰਨੇ ਦਿਨ ਹੋ ਗਏ ਆ ਵੀ ਮਤਲਬ ਸੌਂ ਕੇ ਨਹੀਂ ਦੇਖਿਆ, ਕਿਉਂਕਿ ਸਾਡੇ ਆਪਣਾ ਗਵਾਂਢ ਆ, ਸਾਡੇ ਆਪਣੇ ਘਰ ਦੇ ਵਿੱਚੋਂ ਆ ਜਿੱਦਾਂ, ਤੇ ਮਤਲਬ ਉਹ ਬੱਚਾ ਜਿਹੜਾ ਉੱਦਾਂ ਹੀ ਸਾਨੂੰ ਸਾਡੀਆਂ ਅੱਖਾਂ ਦੇ ਸਾਹਮਣੇ ਦੀਦਾ ਜੀ।
ਸਾਡੇ ਪਿੰਡ ਦਾ 4:30 ਵਜੇ ਪਤਾ ਲੱਗਾ, ਉਹ ਵੀ ਜਦੋਂ ਸਾਡੀ ਬਹੂ ਮੂਹਰੇ ਆਈ ਆ ਫਿਰ ਪਤਾ ਲੱਗਾ ਵੀ ਸਾਡੇ ਭਾਣੋ ਕੀ ਦਾ। ਪਹਿਲਾਂ ਤਾਂ ਸੋਸ਼ਲ ਮੀਡੀਆ 'ਤੇ ਚੱਲ ਰਹੀ ਸੀ ਆਹ ਕੰਮ ਹੋਇਆ, ਜਦੋਂ ਸਾਡੇ ਪਿੰਡ 4:30 ਵਜੇ ਖਬਰ ਆਈ ਮੋਬਾਇਲ ਦੇ ਉੱਤੇ, ਫਿਰ ਸਾਡੇ ਪਿੰਡ 'ਚ ਇੱਕਦਮ ਹੀ ਹਫੜਾ ਦਫੜੀ ਮਚ ਗਈ ਵੀ ਸਾਡਾ ਆਪਣਾ ਮੁੰਡਾ, ਸਾਰੇ ਮਹੱਲੇ ਨੂੰ ਦੌੜ ਭੱਜ ਪੈ ਗਈ ਸੀ ਵੀ ਜਿਵੇਂ ਸਾਡੇ
ਇਹ ਸੰਸਕਾਰ ਇੱਥੇ ਇਸੇ ਪਿੰਡ ਹੋਇਆ ਜੀ?
ਹਾਂਜੀ ਹਾਂਜੀ, ਜੱਦੀ ਪਿੰਡ ਜਿਹੜਾ ਜੀ, ਮਤਲਬ ਹਰਵੀਰ ਸਿੰਘ ਦਾ ਜੱਦੀ ਪਿੰਡ ਜਿਹੜਾ ਉਹ ਭਾਣੋ ਕੀ ਆ।
ਉਹਦਾ ਇਹੀ ਆ ਭਾਣੋ ਕੀ ਦਾ।
ਹਾਂਜੀ, ਇਹ ਤਾਂ ਮਤਲਬ ਜਿੱਦਾਂ ਮਾਲੀ ਹਾਲਤ ਠੀਕ ਹੋਣ ਕਰਕੇ ਇੱਥੋਂ ਚਲੋ ਥੋੜਾ ਇਹਦੇ ਮੁੰਡੇ ਦੇ ਸਿਰ ਥੋੜੇ ਪੈਸੇ ਹੋ ਗਏ ਸੀਗੇ। ਉਹ ਮਤਲਬ ਇਹ ਜਿੱਦਾਂ ਮਜ਼ਦੂਰ ਬੰਦਾ ਜੀ, ਇਹ ਆਪਣੇ ਕੰਮ ਤੇ ਜਾਂਦਾ ਸੀ ਤੇ ਪਿੱਛੋਂ ਵਾਈਫ ਨੂੰ ਜਿਹੜੇ ਲੋਕੀ ਉਹ ਥੋੜਾ ਇਦਾਂ ਹੀ ਫਿਰ ਜਿਹਨੇ ਪੈਸੇ ਲੈਣੇ ਸੀ ਅਗਲਾ ਥੋੜਾ ਤੰਗ ਤੁੰਗ ਤਾਂ ਕਰਦਾ ਹੀ ਹੁੰਦਾ ਜੀ। ਉਹ ਇਸ ਹਾਂਜੀ, ਉਹ ਆਪਣੇ ਰੁਜ਼ਗਾਰ ਦੇ ਜਾਂ ਉਹਨੇ ਇਹ ਸੋਚਿਆ ਵੀ ਜੇ ਅਸੀਂ ਇੱਥੋਂ ਚਲੇ ਜਾਂਦੇ ਹਾਂ ਤੇ ਮਤਲਬ ਹੋਰ ਕਿਤੇ ਰਹਿ ਕੇ ਮਿਹਨਤ ਕਰਾਂਗੇ ਜੀ, ਤੇ ਜਿਹੜੇ ਪੈਸੇ ਆ ਹੌਲੀ ਹੌਲੀ ਤਾਰ ਕੇ ਅਸੀਂ ਆਪਣੇ ਜਿਹੜੇ ਆ ਘਰ ਆ ਜਾਵਾਂਗੇ ਜੀ।
ਕੰਮ ਦੇ ਮਾਮਲੇ 'ਚ ਬਾਹਰ ਦੂਜੇ ਸ਼ਹਿਰ ਚਲ ਗਏ।
ਪਰ ਉੱਥੇ ਜਾ ਕੇ ਦੇਖੋ ਜੀ, ਪੈਸੇ ਮਤਲਬ ਲਾਉਣ ਦੀ ਬਜਾਏ ਇਹ ਫੈਮਿਲੀ ਜਿਹੜੀ ਆ ਸਾਡੀ ਇਹ ਸਭ ਕੁਝ ਗਵਾ ਕੇ ਆ ਗਏ ਜੀ।
ਹੁਣ ਆਪਾਂ ਤਾਂ ਇਹੀ ਚਾਹੁੰਦੇ ਆ, ਹੁਣ ਸਾਡਾ ਮੁੰਡਾ ਚੱਲ ਗਿਆ ਪਰ ਗਾਹਾਂ ਕਿਸੇ ਤੇ ਨਾ ਹੋਵੇ।
ਬੜੇ ਦੁੱਖ ਦੀ ਗੱਲ ਆ ਜੀ।
ਪ੍ਰਸ਼ਾਸਨ ਅੱਗੇ ਇਹ ਬੇਨਤੀ ਆ ਵੀ ਉਹਨੂੰ ਚਾਹੇ ਦੇਣੀ ਫਾਂਸੀ ਆ, ਅੰਦਰ ਨਹੀਂ ਦੇਣੀ, ਬਾਹਰ ਦਬੋ ਫਾਂਸੀ। ਵੀ ਲੋਕੀ ਜਿਹੜਾ ਦੇਖੇ ਵੀ ਹਾਂ ਵੀ 8 ਸਾਲ ਦੇ ਪਹਿਲਾਂ ਵੀ 8 ਸਾਲ ਜੇਲ੍ਹ 'ਚ ਕੱਟ ਗਏ ਆ ਇਸੇ ਕੰਮ ਦੇ ਵਿੱਚ ਕਰਕੇ, ਕੁੜੀ ਨੇ ਕੀਤਾ ਸੀ ਰੇਪ ਉਹਨੇ, ਤੇ 8 ਸਾਲ ਬਾਅਦ ਆ ਗਿਆ, 8 ਸਾਲ ਬਾਅਦ ਫਿਰ ਉਹਨੇ ਆਹ ਹਰਕਤ ਕੀਤੀ ਆ, ਫਿਰ ਬਾਅਦ 'ਚ ਕੋਈ ਇਹ ਬੰਦਾ ਹਰਕਤ ਨਾ ਕਰ ਸਕੇ। ਹੁਣ ਸਾਡੇ ਨਾਲ ਉੱਧਰ ਮੀਡੀਆ ਵਾਲਾ ਮਤੇ ਪੈ ਰਹੇ ਆ, ਸਾਡੇ ਪਿੰਡ ਵਾਲਾ ਹੁਸ਼ਿਆਰਪੁਰ ਜ਼ਿਲ੍ਹਾ ਮੇਰਾ, ਮੈਂ ਆਪਣੇ ਰਿਸ਼ਤੇਦਾਰਾਂ ਕੋਲ ਰਹਿੰਦਾ ਇੱਥੇ, ਉੱਧਰ ਮਤੇ ਪੈ ਰਹੇ, ਪਿੰਡਾਂ 'ਚ ਕੱਢ ਰਹੇ ਹਾਂ ਅਸੀਂ, ਇੱਧਰ ਵੀ ਮਤੇ ਆਪਾਂ ਪਾਵਾਂਗੇ ਤੇ ਇੱਧਰੋਂ ਵੀ ਇਹਨਾਂ ਨੂੰ ਕੱਢਾਂਗੇ ਬਾਹਰ।
ਇੱਧਰ ਵੀ ਕੋਈ ਇਹੋ ਜਿਹੀ ਕਰ ਰਹੇ ਹੋ ਤੁਸੀਂ ਜੀ ਕਿ ਮਤਾ ਪਾ ਰਹੇ ਹੋ ਕੋਈ ਕਿਸੇ ਤਰੀਕੇ ਨਾਲ, ਕਿਉਂਕਿ ਪਿੰਡਾਂ 'ਚ ਤਾਂ ਪੈ ਰਿਹਾ ਜੀ ਹੁਣ ਇਸ
ਬਿਲਕੁਲ ਜੀ, ਬਿਲਕੁਲ। ਅਸੀਂ ਇਸ ਬਾਰੇ ਸਾਰੀ ਜਿੰਨੀ ਵੀ ਪੰਚਾਇਤ ਆ ਉਹ ਅਸੀਂ ਬੈਠਾਂਗੇ, ਇਹਦਾ ਮਤਾ ਪਾਵਾਂਗੇ ਅਸੀਂ ਤੇ ਉਹ ਜੋ ਵੀ ਹੱਲ ਹੋਊਗਾ ਇਹਨਾਂ ਦਾ ਹੀ ਕਰਾਂਗੇ। ਬਾਕੀ ਇਦਾਂ ਦੀਆਂ ਘਟਨਾਵਾਂ ਬੜੀਆਂ ਦਿਲ ਨੂੰ ਦੁੱਖ ਹੁੰਦਾ ਆ। ਇਦਾਂ ਦੀ ਕਿਤੇ ਵੀ ਨਹੀਂ ਘਟਨਾਵਾਂ ਇਦਾਂ ਦੀ ਹੋਣੀ ਚਾਹੀਦੀ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਕੋਈ ਵੀ ਪ੍ਰਵਾਸੀ ਆਉਂਦਾ ਆ ਬਾਹਰੋਂ, ਉਹਦੀ ਥੋੜ੍ਹੀ ਜਿਹੀ ਵੈਰੀਫਿਕੇਸ਼ਨ ਵਗੈਰਾ ਕੀਤੀ ਜਾਵੇ, ਕਿਉਂਕਿ ਅਸੀਂ ਪਿੰਡਾਂ ਦੇ ਵਿੱਚ ਜਦੋਂ ਵੀ ਸਾਡੇ ਕੋਲ ਕੋਈ ਇਦਾਂ ਦੀ ਘਟਨਾਵਾਂ ਜਾਂ ਕੋਈ ਪ੍ਰਵਾਸੀ ਆਉਂਦਾ ਸਾਡੇ ਕੋਲ ਆਉਂਦਾ, ਅਸੀਂ ਉਹਨੂੰ ਨਹੀਂ ਕਰਦੇ, ਕਿਉਂਕਿ ਸਾਨੂੰ ਪਤਾ ਵੀ ਉਹਨਾਂ ਦਾ ਉੱਧਰ ਵੀ ਹੁੰਦੇ ਆਧਾਰ ਕਾਰਡ ਬਣੇ, ਉਹ ਇੱਧਰ ਵੀ ਆ ਕੇ ਬਣਾ ਲੈਂਦੇ ਆ। ਇਸੇ ਕਰਕੇ ਅਸੀਂ ਪਹਿਲਾਂ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਦਾ ਆ ਵੀ ਜੇ ਕੋਈ ਬਾਹਰਲਾ ਬੰਦਾ ਆ, ਅਸੀਂ ਉਹਨੂੰ ਨਹੀਂ ਜਲਦੀ ਉਹਦੀ ਵੈਰੀਫਾਈ ਕਰੀਦੀ ਆ। ਤੇ ਬਾਕੀ ਇਹੀ ਆ, ਪਰ ਇਹ ਜਿਹੜੀ ਘਟਨਾਵਾਂ ਹੋਈ ਆ ਬੜੀ ਹੀ ਦੁਖਦਾਇਕ ਆ। ਅਸੀਂ ਪਰਿਵਾਰ ਦੇ ਨਾਲ ਆ, ਸਾਰੀ ਪੰਚਾਇਤ, ਤਕਰੀਬਨ ਸਾਰਾ ਪੰਜਾਬ ਹੀ ਹੋ ਗਿਆ, ਆਲ ਵਰਲਡ ਹੋ ਗਿਆ। ਮੈਨੂੰ ਬਹੁਤ ਕਾਫੀ ਬਾਹਰੋਂ ਫੋਨ ਆਉਂਦੇ ਆ ਵੀ ਉਹ ਇਸ ਚੀਜ਼ ਦਾ ਬੜਾ ਦੁੱਖ ਹੁੰਦਾ ਉਹਨਾਂ ਨੂੰ ਵੀ ਇਹ ਘਟਨਾਵਾਂ ਹੋਈ ਤਾਂ ਹੋਈ ਕਿੱਦਾਂ ਆ, ਕਿਉਂਕਿ ਛੋਟਾ ਬੱਚਾ ਜਿਹੜਾ ਨਾ ਉਹ ਸਾਰਿਆਂ ਨੂੰ ਇੱਦਾਂ ਲੱਗਦਾ ਜਦੋਂ ਉਹ ਵੀਡੀਓ ਦੇਖੀ ਦੀ ਜਾਂ ਉਹ ਦੇਖੀ ਦਾ ਇੱਦਾਂ ਲੱਗਦਾ ਉਹ ਸਾਡਾ ਬੱਚਾ ਆ, ਉਹ ਮੋਹ ਆਉਂਦਾ।
ਮੋਹ ਬੱਚੇ ਨਾਲ ਮੋਹ ਆਉਂਦਾ ਜੀ,
ਜਿੰਨੀ ਵਾਰ ਵੀ ਉਹ ਵੀਡੀਓ ਦੇਖੀ ਦੀ ਆਪ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਆ। ਇੱਦਾਂ ਲੱਗਦਾ ਵੀ ਉਹ ਉਹਨਾਂ ਦਾ ਬੱਚਾ ਨਹੀਂ, ਉਹ ਸਾਡਾ ਬੱਚਾ ਆ।
ਛੋਟੇ ਛੋਟੇ ਖੇਡ ਕੇ ਗਿਆ ਉਹ ਬੱਚਾ ਇੱਥੇ।
ਹਾਂ ਬਿਲਕੁਲ, ਬੱਚੇ ਇੰਨੇ ਸੋਹਣੇ ਸੀਗੇ, ਦੋ ਹੀ ਬੱਚੇ ਇੰਨੇ ਸੋਹਣੇ ਆ, ਮਤਲਬ ਇਸ ਘਟਨਾ ਤੋਂ ਬਾਅਦ ਇੰਨਾ ਦੁੱਖ ਹੋਇਆ ਹੱਦੋਂ ਬਾਹਰ।
ਮਤਲਬ ਇਹਨਾਂ ਮਾਪਿਆਂ ਨੂੰ ਜੀ ਉਹ ਜਿਹੜੇ ਬੱਚੇ ਆ, ਸੌਰੀ, ਜਿੱਦਾਂ ਇਹ ਜਿਹੜੇ ਬੱਚੇ ਆ ਜਿਹਦੇ ਜਿੱਦਾਂ ਮਤਲਬ ਇਦਾਂ ਕਹਿ ਲਈਏ ਵੀ ਇਹ ਜਿਹੜਾ ਗੋਡ ਗਿਫਟ ਆ ਜੀ, ਔਰ ਸਾਰਿਆਂ ਕੋਲ ਇੰਨਾ ਜਿੱਦਾਂ ਕਾਕਾ ਵੀ ਗੁੱਡੀਆ ਵੀ ਆ, ਜਿੱਦਾਂ ਇੰਨਾ ਜੀ ਇਹਨਾਂ ਨੂੰ ਲੋਕੀ ਪਿਆਰ ਕਰਦੇ ਸਾਡੇ ਪਿੰਡ ਦੇ, ਜਿੱਦਾਂ ਅਸੀਂ ਦੱਸ ਨਹੀਂ ਸਕਦੇ। ਵੀ ਸਾਨੂੰ ਬੜਾ ਇਸ ਚੀਜ਼ ਦਾ ਆਉਂਦਾ ਜੀ ਵੀ ਦੇਖੋ,
ਘਾਟਾ ਇੱਕ ਮਹਿਸੂਸ ਹੁੰਦਾ ਜੀ।
ਮੈਂ ਕਿਹਾ ਜਿੱਦਾਂ ਬਿਆਨ ਨਹੀਂ ਕਰ ਸਕਦੇ ਜੀ ਇੰਨਾ, ਜਿੱਦਾਂ ਵੀ ਮਤਲਬ ਦਰਦ ਆ, ਜਿੱਦਾਂ ਇਦਾਂ ਨਹੀਂ ਸਾਨੂੰ ਨਹੀਂ, ਸਾਡੇ ਪਿੰਡ ਨੂੰ ਨਹੀਂ, ਸਾਰਾ ਇਲਾਕੇ ਨੂੰ, ਮਤਲਬ ਜਿਹੜਾ ਇਲਾਕਾ ਆ ਸਾਡਾ ਜਾਂ ਸਾਰਾ ਹਿੰਦੁਸਤਾਨ ਆ ਜੀ, ਇਸ ਬੱਚੇ ਦਾ ਸਾਰਿਆਂ ਨੇ ਹੀ ਦੁੱਖ ਮਨਾਇਆ।
ਪੰਜਾਬ ਸਾਡਾ ਇਦਾਂ ਦਾ ਨਹੀਂ ਸੀਗਾ ਜਿੱਦਾਂ ਦਾ ਹੁਣ ਟਾਈਮ ਦੇ ਵਿੱਚ ਹੋ ਗਿਆ ਪੰਜਾਬ। ਸਾਡਾ ਪੰਜਾਬ ਤਾਂ ਬੜਾ ਵਧੀਆ ਹੁੰਦਾ ਸੀਗਾ, ਰਲ ਮਿਲ ਕੇ ਰਹਿਣ ਵਾਲਾ ਸੀਗਾ। ਜਦੋਂ ਦੇ ਇੱਥੇ ਦੇ ਪ੍ਰਵਾਸੀ ਆਉਣ ਲੱਗੇ ਆ ਤੇ ਉਹਨਾਂ ਦਾ ਉਹਨੀ ਇਹਨੂੰ ਪੰਜਾਬ ਨੂੰ ਹੋਰ ਹੀ ਲੈਵਲ ਤੇ ਲੈ ਗਏ ਆ।
ਪਰ ਇਹ ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਵੀ ਕਮੀ ਹੈ ਜੀ। ਪ੍ਰਵਾਸੀਆਂ ਨੂੰ ਕੋਈ ਜ਼ਬਰਦਸਤੀ ਤਾਂ ਨਹੀਂ ਆਉਂਦਾ ਜੀ, ਅਸੀਂ ਆਪਣੇ ਘਰਾਂ 'ਚ ਉਹਨਾਂ ਨੂੰ ਆਪ ਵਾੜਿਆ ਵਾ।
ਹਾਂਜੀ ਬਿਲਕੁਲ, ਹੁਣ ਅਸੀਂ ਸਾਡੀ ਆਪਣੀ ਗਲਤੀ ਆ ਨਾ, ਸਾਡੇ ਬੱਚੇ ਬਾਹਰ ਚੱਲ ਗਏ ਆ। ਸਾਡੇ ਕੋਲ ਹੁਣ ਸਾਡੇ ਅੱਗੇ ਘਰਾਂ ਦੇ ਵਿੱਚ ਕਿੰਨੀਆਂ ਫੈਮਲੀਆਂ ਵੱਡੀਆਂ ਹੁੰਦੀਆਂ ਸੀ, ਹੁਣ ਸਾਡੀਆਂ ਫੈਮਲੀਆਂ ਸਿਰਫ ਇੱਕ ਤੇ ਦੋ ਤੱਕ ਸਿਮਟ ਰਹੀਆਂ। ਤੇ ਉਹਦੇ ਕਰਕੇ ਵੀ ਹੁਣ ਜੇ ਇੱਕ ਬੱਚਾ ਉਹ ਵੀ ਬਾਹਰ ਚੱਲ ਗਿਆ, ਰਹਿ ਇੱਥੇ ਕੌਣ ਗਿਆ ਆ? ਉਹਦੇ ਕਰਕੇ ਸਾਨੂੰ ਪ੍ਰਵਾਸੀਆਂ ਦੀ ਲੋੜ ਪੈਂਦੀ ਆ। ਜਦੋਂ ਪ੍ਰਵਾਸੀ ਆਉਂਦਾ ਉਹ ਇੱਥੇ ਆ ਕੇ ਆਪਣਾ ਸੈਟਲ ਹੋ ਜਾਂਦਾ ਆ, ਫਿਰ ਉਹਦੇ ਵਿੱਚ ਮਾੜੇ ਅਨਸਰ ਵੀ ਉੱਧਰੋਂ ਆਉਂਦੇ ਆ, ਤੇ ਫਿਰ ਜਦੋਂ ਇਦਾਂ ਦੇ ਕੰਮ ਕਰਦੇ ਆ ਫਿਰ ਉਹ ਸਾਨੂੰ ਹੋਰ ਜ਼ਿਆਦਾ ਇਹ ਦੁੱਖ ਦੀ ਘੜੀ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ ਜੀ, ਅਸੀਂ ਕਿਸੇ ਨੇ ਵੀ, ਕਿਸੇ ਐਨੀਬੋਡੀ ਨੇ ਮਤਲਬ ਕਿਤੇ ਜਾਣਾ ਆ, ਬਾਹਰਲੀ ਕੰਟਰੀ ਜਾਣਾ ਆ, ਸਾਨੂੰ ਜਿਹੜੇ ਮਤਲਬ ਕਿੰਨੇ ਜਿਹੜੇ ਆ ਡਾਕੂਮੈਂਟ ਆ ਸਾਨੂੰ ਫੋਲੋ ਕਰਨੇ ਪੈਂਦੇ ਆ ਜੀ।
ਬੜੀਆਂ ਵੈਰੀਫਿਕੇਸ਼ਨਾਂ ਹੁੰਦੀਆਂ, ਡਾਕੂਮੈਂਟ ਦਿਖਾਣੇ ਪੈਂਦੇ।
ਇਹਨਾਂ ਹਾਂਜੀ, ਮੇਰਾ ਖਿਆਲ ਮੈਨੂੰ ਫੇਰ ਦਿਮਾਗ 'ਚ ਆਈ ਆ ਵੀ ਮਤਲਬ ਵੀ ਇਹਨਾਂ ਦਾ ਕੀ ਹੋ ਰਿਹਾ, ਇਹਨਾਂ ਦਾ ਕੋਈ ਕੁਛ ਨਹੀਂ। ਇਹ ਉਹੀ ਮਹਿਜ਼ 200-300 ਰੁਪਈਆ ਖਰਚ ਕੇ ਜੀ ਪੰਜਾਬ 'ਚ ਆਉਂਦੇ ਆ। ਇਹਨਾਂ ਦਾ ਕੋਈ ਘਰ ਨਹੀਂ ਇੱਥੇ, ਕੋਈ ਮਕਾਨ ਨਹੀਂ। 1000 ਰੁਪਈਏ ਦਾ ਇੱਕ ਮਤਲਬ ਜਿਹੜਾ ਰੈਂਟ 'ਤੇ ਉਹ ਮਕਾਨ ਕਮਰਾ ਲੈ ਕੇ ਇੱਥੇ ਆਪਣਾ ਬਿਜ਼ਨਸ ਤੋਰਦੇ ਆ ਜੀ ਔਰ ਇੱਥੋਂ ਲੱਖਾਂ ਰੁਪਈਆ ਕਮਾ ਕੇ ਇਹ ਮਤਲਬ ਇੱਥੇ ਹੀ ਸੈਟਲ ਹੋ ਜਾਂਦੇ ਆ।
ਹੁਣ ਉਸੇ ਪਰਿਵਾਰ ਦੇ ਵਿੱਚੋਂ ਸਾਡੇ ਨਾਲ ਸਰਦਾਰ ਸਾਹਿਬ ਬੈਠੇ ਹੋਏ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਜਿਹੜੀ ਦੁਖਦਾਈ ਘਟਨਾ ਜਿਹੜੀ ਵਾਪਰੀ ਹੈ ਜੀ, ਹੁਣ ਠੀਕ ਹੈ, ਉਹ ਕਿਤੇ ਨਾ ਕਿਤੇ ਪਰਿਵਾਰ ਨੂੰ ਭਾਣਾ ਤਾਂ ਮੰਨਣਾ ਪੈਣਾ ਜੀ। ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਹੁਣ ਪਰਿਵਾਰ ਦੇ ਨਾਲ ਰਹਿ ਰਹੇ ਹੋ। ਇੱਕ ਹੁੰਦਾ ਜੀ ਕਿ ਠੀਕ ਹੈ, ਅਸੀਂ ਮੰਨ ਲੈਂਦੇ ਕਿ ਹਾਂਜੀ ਪਰਮਾਤਮਾ ਦੀ ਮਰਜ਼ੀ ਨਾਲ ਹੋ ਗਿਆ, ਲੇਕਿਨ ਜਦੋਂ ਇਹੋ ਜਿਹੀ ਘਟਨਾ ਹੁੰਦੀ ਹੈ ਉਹਨੂੰ ਸ਼ਾਇਦ ਕਿਤੇ ਨਾ ਕਿਤੇ ਭੁੱਲਣਾ ਵੀ ਪਰਿਵਾਰ ਦੇ ਲਈ ਔਖਾ ਹੋ ਜਾਂਦਾ ਵਾ।
ਦੇਖੋ ਜੀ, ਇਹੋ ਜਿਹੀ ਜਿਹੜੀ ਇੱਕ ਘਿਨਾਉਣੀ ਘਟਨਾ ਆ, ਜਿਹੜੇ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਇੰਨੀ ਦਰਿੰਦਗੀ ਭਰਿਆ ਇਹ ਕੰਮ ਕੀਤਾ, ਇਹੋ ਜਿਹੇ ਇਨਸਾਨ ਨੂੰ ਜ਼ਮੀਨ 'ਤੇ ਤਾਂ ਕੀ ਮੇਰੇ ਖਿਆਲ ਤਾਂ ਰੱਬ ਵੀ ਉਹੋ ਜਿਹੇ ਬੰਦੇ ਨੂੰ ਮਾਫ ਨਹੀਂ ਕਰ ਸਕਦਾ। ਸੋ ਅਸੀਂ ਜਦੋਂ ਦਾ ਇਹ ਸ਼ੁਰੂ ਹੋਇਆ ਕੰਮ, ਜਦੋਂ ਦਾ ਬੱਚਾ ਗੁੰਮ ਹੋਇਆ ਆ, ਉਦੋਂ ਤੋਂ ਲੈ ਕੇ ਹੁਣ ਤੱਕ ਪ੍ਰਸ਼ਾਸਨ ਨੇ ਸਾਡਾ ਬਹੁਤ ਹੀ ਜ਼ਿਆਦਾ ਸਾਥ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ ਉਹ ਸਾਰੀਆਂ ਸਮੂਹ ਜਥੇਬੰਦੀਆਂ ਜਿਨ੍ਹਾਂ ਨੇ ਵੀ ਇਹ ਬੱਚੇ ਦਾ ਦੁੱਖ ਆਪਣਾ ਦੁੱਖ ਸਮਝ ਕੇ ਸਾਰਿਆਂ ਨੇ ਰਲ ਕੇ ਦੁੱਖ ਦਾ ਹਾਅ ਦਾ ਨਾਅਰਾ ਮਾਰਿਆ ਆ। ਸੋ ਮੈਂ ਸਾਰੇ ਉਹਨਾਂ ਵੀਰਾਂ ਭਰਾਵਾਂ, ਜਥੇਬੰਦੀਆਂ, ਸਿੰਘਾਂ, ਹੋਰ ਜੋ ਵੀ ਵੀਰ ਭੈਣ ਸੁਣਦੇ ਆ, ਉਹਨਾਂ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਵੀ, ਉਹਨਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਬੱਚੇ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ। ਤੇ ਸਰਕਾਰ ਨੂੰ ਵੀ ਇਹੀ ਬੇਨਤੀ ਹੈ ਕਿ ਇਸ ਬੱਚੇ ਨੂੰ, ਜਿਸ ਦੀ ਉਮਰ ਜਿਵੇਂ ਸਟਾਰਟ ਹੀ ਹੋਈ ਸੀ, ਇਸ ਦਾ ਕੀ ਕਸੂਰ ਸੀ? ਸੋ ਕੋਈ ਇਹੋ ਜਿਹੇ ਕਾਨੂੰਨ ਬਣਾਏ ਜਾਣ ਜਿਨ੍ਹਾਂ ਨੂੰ ਇੱਕ ਉਦਾਹਰਨ ਹੀ ਪੇਸ਼ ਕੀਤੀ ਜਾਵੇ ਕਿ ਇਹੋ ਜਿਹੀ ਸਜ਼ਾ ਇਸ ਬੰਦੇ ਨੂੰ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਟਾਈਮ 'ਤੇ ਕਿਸ ਇੱਦਾਂ ਦੀ ਘਿਨਾਉਣੀ ਹਰਕਤ ਕਰਨ ਤੋਂ ਪਹਿਲਾਂ ਬੰਦਾ 100 ਵਾਰੀ ਸੋਚੇ। ਸੋ ਅਸੀਂ ਤਾਂ ਸਰ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੇ ਸੀ, ਉਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ, ਧੰਨਵਾਦ ਹੈ ਉਹਨਾਂ ਦਾ ਵੀ ਜੀ। ਹੋਰ ਵੀ ਸਾਰੇ ਭਰਾਵਾਂ ਦਾ ਵੀ, ਸਾਰਿਆਂ ਦਾ, ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦੇ ਰਹੇ ਆ।
ਕਿ ਜੋ ਵੀ ਹੋ ਸਕੇ ਅਸੀਂ ਸਖਤ ਤੋਂ ਸਖਤ ਜਿਹੜੀ ਸਜ਼ਾ ਜਿਹੜੀ ਦਵਾਵਾਂਗੇ। ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ, ਜਿੱਥੇ ਬੱਚਾ ਖੇਡਦਾ ਰਿਹਾ ਇਹਨਾਂ ਦੇ ਨਾਲ ਹੀ ਰਿਹਾ। ਸੋ ਹੁਣ ਕਿੱਥੇ ਪਿੰਡ ਦੇ ਵਿੱਚ ਤੇ ਨਾਲ ਨਾਲ ਹੈਗਾ, ਪਿੰਡ ਦੇ ਵਿੱਚ ਸੋਗ ਦਾ ਜੇ ਮਾਹੌਲ ਅਸੀਂ ਦੇਖ ਹੀ ਰਹੇ ਹਾਂ, ਉਹਦੇ ਨਾਲ ਨਾਲ ਬਹੁਤ ਸੂਬੇ ਦੇ ਵਿੱਚ ਜਿਹੜੇ ਇਸ ਮਾਮਲੇ ਨੂੰ ਚੁੱਕਿਆ ਜਾ ਰਿਹਾ ਕਿ ਸਜ਼ਾ ਜਿਹੜੀ ਵੱਧ ਤੋਂ ਵੱਧ ਮਿਲੇ। ਸੋ ਵੀਡੀਓ ਨੂੰ ਸ਼ੇਅਰ ਕਰੋ, ਤੁਹਾਨੂੰ ਵੀ ਤੁਸੀਂ ਵੀ।